ਪੰਜਾਬ ਸਰਕਾਰ ਘਰ ਦੇ ਦੁਆਰ, ਉਸ ਦੇ ਤਹਿਤ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਵਿੱਚ ਪ੍ਰਸ਼ਾਸਨ ਦੇ ਹਰ ਵਿਭਾਗ ਦੇ ਅਧਿਕਾਰੀ ਤੇ ਮੁਲਾਜ਼ਮ ਪਹੁੰਚੇ ਹੈ। ਕਿਸੇ ਨੇ ਬੁਢਾਪਾ ਪੈਨਸ਼ਨ ਲਵਾਉਣੀ ਹੈ, ਕਿਸੇ ਨੇ ਬਿਜਲੀ ਦਾ ਬਿੱਲ ਠੀਕ ਕਰਾਉਣਾ ਹੈ, ਕਿਸੇ ਨੇ ਪੁਲਿਸ ਸਟੇਸ਼ਨ ਦਾ ਕੋਈ ਕੰਮ ਹੈ ਉਹ ਕਰਵਾਉਣਾ ਹੈ, ਜਾਂ ਕਿਸੇ ਦਾ ਖੇਤੀਬਾੜੀ ਨਾਲ ਸੰਬੰਧਿਤ ਕੰਮ ਹੈ। ਜਿਸ ਤਰ੍ਹਾਂ PM ਦੀ ਸਕੀਮ ਦੇ ਤਹਿਤ 2 ਏਕੜ ਵਾਲੇ ਕਿਸਾਨ ਨੂੰ ਜਿਹੜਾ 2000 ਮਿਲਦਾ ਹੈ, ਉਸ ਦੇ KYC ਹੋਣੀ ਹੈ। ਕਈ ਤਰ੍ਹਾਂ ਕੀ ਯੋਜਨਾਵਾਂ ਹੈ, ਉਸ ਦੇ ਤਹਿਤ ਇਸ ਜਨ ਸੁਵਿਧਾ ਕੈਂਪ ਦਾ ਫਾਇਦਾ ਲੋਕਾਂ ਨੂੰ ਉਠਾਉਣਾ ਚਾਹੀਦਾ ਹੈ। ਇਨ ਕੈਂਪਾਂ ਦੇ ਵਿੱਚ ਕੰਮ ਮੌਕੇ 'ਤੇ ਹੀ ਨਿਪਟਾਰਾ ਜਾਂਦਾ ਹੈ। ਇਸ ਦਾ ਫਾਇਦਾ ਵੱਧ ਤੋਂ ਵੱਧ ਉਠਾਓ ਤਾਂ ਕਿ ਤੁਹਾਡਾ ਕੰਮ ਜਲਦੀ ਤੋਂ ਜਲਦੀ ਇੱਕ ਛੱਤ ਕੇ ਹੇਠਾਂ ਹੋ ਸਕੇ।
ਮੇਰਾ ਨਾਮ ਸੂਰਜ ਕੁਮਾਰ ਹੈ ਜੀ। ਇਹ ਜਿਹੜਾ ਜਨ ਸੁਵਿਧਾ ਕੈਂਪ ਲੱਗ ਰਿਹਾ ਅੱਜ ਪੰਜਾਬ ਸਰਕਾਰ ਜੀ ਵੱਲੋਂ ਲੱਗ ਰਿਹਾ, ਜਿਹੜਾ ਇਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਮੁਲਾਜ਼ਮ ਬੈਠੇ ਨੇ, ਜਿਹੜੇ ਸਰਕਾਰੀ ਸਕੀਮਾਂ ਦੇਣ ਲਈ ਬੈਠੇ ਨੇ। ਸਾਡੇ ਉਰੇ ਦਫ਼ਤਰ ਦੇ ਨਗਰ ਕੌਂਸਲ ਸਮਾਣਾ ਦੇ ਮੁਲਾਜ਼ਮ ਵੀ ਬੈਠੇ ਨੇ, ਜੋ ਕਿ ਹਰ ਇੱਕ ਸੁਵਿਧਾ, ਸਰਕਾਰੀ ਸੁਵਿਧਾਵਾਂ ਦੇਣ ਵਾਸਤੇ ਬੈਠੇ ਨੇ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਏ, ਇੱਕੋ ਥਾਂ ਤੇ ਹੀ ਸਾਰੇ ਫਾਰਮ ਭਰੇ ਜਾਣ।
ਪੰਜਾਬ ਸਰਕਾਰ ਲੋਕਾਂ ਦੇ ਦੁਆਰ, ਇਹ ਜਿਹੜਾ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਦੇ ਦੁਆਰ ਕੈਂਪ ਲਗਾਇਆ ਹੈ, ਇਹ ਆਮ ਸੁਵਿਧਾ ਲਈ ਕੈਂਪ ਲਗਾਇਆ ਹੈ। ਲੋਕ ਕੈਂਪ 'ਚ ਆਉਣ, ਆਪਣੇ ਸੁਵਿਧਾ ਕੰਮ ਕਰਾਉਣ, ਦਫ਼ਤਰਾਂ 'ਚ ਧੱਕੇ ਨਾ ਖਾਣੇ ਪੈਣ, ਤੇ ਇਸ ਕਰਕੇ ਅਸੀਂ ਇਹ ਕੈਂਪ ਲਗਾਇਆ ਹੋਇਆ ਅੱਜ, jan suvidha camp ਲਗਾਇਆ ਹੋਇਆ ਜੀ।
ਕੀ ਕੀ ਕੰਮ ਹੋ ਰਹੇ ਇਹਦੇ ਵਿੱਚ?
ਇਹ 'ਚ ਜਿੰਨੇ ਵੀ ਸਰਕਾਰੀ ਮਹਿਕਮਿਆਂ ਦੇ ਕੰਮ ਹੈ, SDM ਦਫ਼ਤਰ ਦਾ ਜੀ, ਤਹਿਸੀਲਦਾਰ ਦਫ਼ਤਰ ਦਾ, ਬਿਜਲੀ ਬੋਰਡ ਦਫ਼ਤਰ ਦਾ, ਕਿਸੇ ਵੀ ਮਹਿਕਮੇ ਦਾ ਕੋਈ ਕੰਮ ਹੈ ਜੀ, ਸਾਰੇ ਅਫਸਰ ਸਾਹਿਬਾਨ ਬੈਠੇ ਨੇ, ਸਾਰੇ ਕੰਮ ਉਰੇ ਨਾਲ ਦੀ ਨਾਲ ਇੱਕ ਛੱਤ ਥੱਲੇ ਕਰਕੇ ਦਿੱਤੇ ਜਾ ਰਹੇ ਨੇ ਜੀ।
ਸੁਰੱਖਿਆ ਵਿਭਾਗ ਪੰਜਾਬ ਵਣ ਰੇਂਜ ਸਮਾਣਾ ਤੋਂ ਹਾਂ ਜੀ।
ਕੀ ਯੋਜਨਾ ਹੈ?
ਸਰ, ਮਾਨ ਸਰਕਾਰ ਦਾ ਜਿਹੜਾ ਸੁਪਨਾ ਹੈ ਜੀ ਪੰਜਾਬ ਨੂੰ ਹਰਿਆ ਭਰਿਆ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ, ਫੋਰੈਸਟ ਡਿਪਾਰਟਮੈਂਟ ਦੀ ਜਿਹੜੀ ਫੋਰਮੋਸਟ ਸਕੀਮ ਹੈ ਸੀਡੈਫ, ਜਿਸ ਦੇ ਵਿੱਚ ਅਸੀਂ ਕਿਸਾਨਾਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰ ਰਹੇ ਹਾਂ ਕਿ ਆਪਣੇ ਖੇਤਾਂ ਦੇ ਵਿੱਚ ਬੂਟੇ ਲਾਉਣ, ਤਾਂ ਜੋ ਸਾਡਾ ਵਾਤਾਵਰਨ ਹੈ ਜਿਹੜਾ ਪੰਜਾਬ ਦਾ, ਉਹ ਇੱਕ ਸੁਚੱਜਾ ਤੇ ਸੁਹਿਰਦ ਵਾਤਾਵਰਨ ਜਿਹੜਾ ਪੰਜਾਬ ਦੇ ਲੋਕਾਂ ਲਈ ਸਿਰਜਿਆ ਜਾਵੇ। ਇਸ ਦੇ ਲਈ ਵਣ ਵਿਭਾਗ ਸੀਡੈਫ ਸਕੀਮ ਦੇ ਤਹਿਤ 50 ਰੁਪਏ ਪ੍ਰਤੀ ਬੂਟਾ ਜਿਹੜਾ ਕਿਸਾਨਾਂ ਨੂੰ ਸਬਸਿਡੀ ਦੇ ਰਿਹਾ ਹੈ, ਜਿਸ ਦੇ ਵਿੱਚ 25 ਰੁਪਏ ਪਹਿਲੇ ਸਾਲ ਦੇ ਵਿੱਚ ਤੇ ਉਸ ਤੋਂ ਬਾਅਦ ਅਗਲੀ ਅਸੈਸਮੈਂਟ ਤੇ 12.5 ਤੇ 12.5 ਰੁਪਏ ਜਿਹੜੇ ਕਿਸਾਨਾਂ ਦੇ ਖਾਤੇ ਦੇ ਵਿੱਚ ਡਾਇਰੈਕਟਲੀ ਫੋਰੈਸਟ ਡਿਪਾਰਟਮੈਂਟ ਦੇ ਵੱਲੋਂ ਜਿਹੜੇ ਇਹ ਪੈਸੇ ਦਿੱਤੇ ਜਾਣਗੇ।
ਕਿੰਨੇ ਕੁ
ਸਰ, ਬੂਟਿਆਂ ਦਾ ਜੇ ਆਪਾਂ ਗੱਲ ਕਰੀਏ ਤਾਂ ਅਸੀਂ ਤਾਂ ਇਸ ਵਾਰ ਮਤਲਬ ਕਿ
ਨੇ ਕਿਸਾਨਾਂ ਵੱਲੋਂ ਖੇਤਾਂ 'ਚ?
ਕਿਸਾਨਾਂ ਨੂੰ ਇਸ ਦਾ ਮਤਲਬ ਕਿ ਹਜੇ ਕੋਈ ਗਿਣਤੀ ਨਹੀਂ, ਵੱਧ ਤੋਂ ਵੱਧ ਕਿਸਾਨ ਵੈਸੇ ਲਾ ਰਹੇ ਨੇ, ਇਸ ਸਕੀਮ ਤੋਂ ਵੱਧ ਤੋਂ ਵੱਧ ਲਾਭ ਲੈ ਰਹੇ ਹੈ ਕਿਸਾਨ, ਜੋ ਵੀ ਕਿਸਾਨ ਸਾਡੇ ਕੋਲ ਆਉਂਦੇ ਨੇ। ਸੋ ਇਸ ਵਾਰ ਮੈਨੂੰ ਲੱਗਦਾ ਵੀ ਘੱਟੋ ਘੱਟ ਹੁਣ ਤੱਕ, ਹਾਂਜੀ ਹਾਂ, ਅਸੀਂ ਟੀਚਾ ਰੱਖਿਆ ਵੀ 50,000 ਜਾਂ 50,000 ਤੋਂ 1 ਲੱਖ ਬੂਟਾ ਜਿਹੜਾ ਵਣ ਰੇਂਜ ਸਮਾਣਾ ਦੇ ਤਹਿਤ ਅਸੀਂ ਸੀਡੈਫ ਦੇ ਵਿੱਚ ਕਿਸਾਨਾਂ ਨੂੰ ਰਜਿਸਟਰ ਕਰੀਏ, ਤੇ ਅਸੀਂ ਸੁਨੇਹਾ ਵੀ ਦੇ ਰਹੇ ਹਾਂ ਲੋਕਾਂ ਨੂੰ ਤੇ ਉਹਦਾ ਭਰਵਾਂ ਹੁੰਗਾਰਾ ਵੀ ਸਾਨੂੰ ਮਿਲ ਰਿਹਾ ਜੀ।
ਕੋਈ ਟੀਚਾ ਰੱਖਿਆ? ਟੀਚਾ ਰੱਖਿਆ?
ਸਰਕਾਰ ਆਪਕੇ ਦੁਆਰ ਜਿਹੜੀ ਮੁਹਿੰਮ ਤਹਿਤ ਅੱਜ ਅਸੀਂ ਸ਼ਹਿਰ ਦੇ ਵਿੱਚ ਕੈਂਪ ਲਾਇਆ ਹੈਗਾ ਜੀ, ਤੇ ਜਿਹੜੇ ਵੱਖ-ਵੱਖ ਮਹਿਕਮੇ ਨੇ ਉਹਨਾਂ ਦੀਆਂ ਕੀ ਕੀ ਸਕੀਮਾਂ ਨੇ ਉਹ ਲੋਕਾਂ ਨੂੰ ਉਹਨਾਂ ਦੇ ਦੁਆਰ ਤੇ ਹੀ ਦਿੱਤੀਆਂ ਜਾਣ, ਸਰਕਾਰ ਦੀ ਇਹ ਮਨਸ਼ਾ ਹੈਗੀ ਹੈ ਤੇ ਉਸ ਮਨਸ਼ਾ ਤਹਿਤ ਹੀ ਜਿਹੜੀ ਲੜੀ ਤਹਿਤ ਹੀ ਇਹ ਕੈਂਪ ਲੱਗਿਆ ਹੈਗਾ। ਕਾਫੀ ਲੋਕ ਜਿਹੜੇ ਆ ਲਾਭ ਉਠਾਉਣ ਨੂੰ ਜਿਹੜੇ ਪਹੁੰਚੇ ਨੇ ਤੇ ਸਾਡੀ ਇਹੀ ਕੋਸ਼ਿਸ਼ ਹੈ ਵੀ ਜਿਹੜੇ ਕੰਮ ਕਈ ਵਾਰੀ ਇਹ ਹੁੰਦਾ ਬੰਦਾ ਦਫ਼ਤਰ ਨਹੀਂ ਜਾ ਸਕਦਾ ਤਾਂ ਇੱਥੇ ਜਿਹੜੇ ਉਹਨਾਂ ਆਮ ਲੋਕਾਂ ਦੇ ਹੋ ਜਾਣ। ਹਾਂਜੀ ਬਿਲਕੁਲ ਜੀ, ਐਨ ਦੀ ਬਕਾਇਦਾ ਜਿਵੇਂ ਹੁਣ ਅਸੀਂ ਜਦੋਂ ਉਹਨਾਂ ਨੂੰ ਪੁੱਛ ਰਹੇ ਸੀ, ਜਿਵੇਂ ਪਾਪੂਲਰ ਦਾ ਹੈਗਾ ਤੇ ਕਈ ਵਾਰੀ ਇਹ ਹੁੰਦਾ ਵੀ ਦਰਖਤ ਬੰਦਾ ਉਗਾ ਲੈਂਦਾ ਤੇ ਉਹ ਵਿਕਦਾ ਨਹੀਂ, ਉਹਦੇ ਸੰਬੰਧ ਵਿੱਚ ਪੰਜਾਬ ਸਰਕਾਰ ਨੇ ਇੱਕ ਐਪ ਬਣਾਈ ਹੈ। ਉਸ ਐਪ ਤੇ ਬੰਦਾ ਆਪਣੇ ਕਿਸਾਨ ਜਿਹੜਾ ਹੈਗਾ ਉਹ ਦਰਖਤਾਂ ਦੀ ਗਿਣਤੀ ਐਂਡ ਫੋਟੋ ਵਗੈਰਾ ਪਾਏਗਾ ਤੇ ਵਪਾਰੀ ਆਪਣੇ ਆਪ ਉਹਦੇ ਤੱਕ ਪਹੁੰਚ ਜਾਏਗਾ ਜੀ।
ਠੀਕ ਹੈ sir, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.